ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋ। ਆਪਾਂ ਹੁਣ ਡੇਲੀ ਤੁਹਾਡੇ ਲਈ ਇੱਕ ਪਚਾਸੀ ਸਪੀਡ ਤੇ ਟੈਸਟ ਤਿਆਰ ਕਰਦੇ ਹਾਂ। ਆਜੋ ਹੁਣ ਰੈਡੀ ਹੋ ਜਾਓ। ਰੈਡੀ। ਪੰਜਾਬੀ ਮਿਹਨਤੀ, ਹਿੰਮਤੀ ਅਤੇ ਖਤਰੇ ਸਹੇੜਨ ਲਈ ਹਮੇਸ਼ਾ ਤਿਆਰ ਰਹਿੰਦੇ ਹਨ ਡੰਡੀ। ਜਦੋਂ ਵੀ ਇਹਨਾਂ ਨੂੰ ਕਿਸੇ ਨਵੀਂ ਥਾਂ ਜਾਣ ਦਾ ਮੌਕਾ ਮਿਲਦਾ ਹੈ ਤਾਂ ਉਹ ਉੱਥੇ ਜਾਣ ਲਈ ਸਭ ਤੋਂ ਅੱਗੇ ਹੁੰਦੇ ਹਨ ਡੰਡੀ। ਦੇਸ਼ ਦੀ ਆਜ਼ਾਦੀ ਦੀ ਲੜਾਈ ਵਿੱਚ ਵੀ ਪੰਜਾਬੀਆਂ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਡੰਡੀ। ਦੇਸ਼ ਦੀ ਆਜ਼ਾਦੀ ਸਮੇਂ ਪੰਜਾਬ ਦੀ ਵੰਡ ਹੋਈ ਅਤੇ ਪੰਜਾਬੀਆਂ ਨੇ ਭਿਆਨਕ ਸੰਤਾਪ ਭੋਗਿਆ ਡੰਡੀ। ਪਾਕਿਸਤਾਨ ਵਾਲੇ ਪੰਜਾਬ ਵਿੱਚ ਕਿਸੇ ਹਿੰਦੂ ਜਾਂ ਸਿੱਖ ਦਾ ਰਹਿਣਾ ਮੁਸ਼ਕਲ ਹੋ ਗਿਆ ਅਤੇ ਇਸ ਪਾਸੇ ਮੁਸਲਮਾਨਾਂ ਨੂੰ ਘਰ-ਬਾਰ ਛੱਡ ਕੇ ਜਾਣਾ ਪਿਆ ਡੰਡੀ। ਲੱਖਾਂ ਲੋਕ ਮਾਰੇ ਗਏ ਡੰਡੀ। ਔਰਤਾਂ ਦੀ ਇੱਜ਼ਤ ਲੁੱਟੀ ਗਈ ਅਤੇ ਸਭ ਕੁਝ ਲੁਟਾ ਕੇ ਖਾਲੀ ਹੱਥ ਆਉਣਾ ਪਿਆ ਡੰਡੀ। ਉੱਧਰੋਂ ਆਏ ਪੰਜਾਬੀਆਂ ਨੇ ਇਸ ਪਾਸੇ ਪੈਰ ਲੱਗਦਿਆਂ ਹੀ ਅੱਗੇ ਵਧਣਾ ਸ਼ੁਰੂ ਕੀਤਾ ਡੰਡੀ। ਖੇਤੀ ਦੇ ਨਵੇਂ ਢੰਗ ਤਰੀਕੇ, ਨਵੇਂ ਬੀਜ ਅਤੇ ਮਸ਼ੀਨਾਂ ਦੀ ਵਰਤੋਂ ਕਰਨ ਵਿੱਚ ਪੰਜਾਬੀਆਂ ਦੇਸ਼ ਦੀ ਅਗਵਾਈ ਕੀਤੀ ਡੰਡੀ। ਜਿੱਥੇ ਉਹ ਲੋੜ ਪੈਣ ਉੱਤੇ ਸਰਹੱਦਾਂ ਦੀ ਰਾਖੀ ਕਰਦੇ ਸਨ, ਉੱਥੇ ਭੁੱਖਮਰੀ ਨਾਲ ਜੂਝ ਰਹੇ ਦੇਸ਼ ਵਿੱਚ ਅਨਾਜ ਦੇ ਢੇਰ ਲਗਾ ਦਿੱਤੇ ਡੰਡੀ, ਜਿਸ ਨੂੰ ਹਰਾ ਇਨਕਲਾਬ ਆਖਿਆ ਗਿਆ ਡੰਡੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਹਰੇ ਇਨਕਲਾਬ ਨਾਲ ਦੇਸ਼ ਨੂੰ ਭੁੱਖਮਰੀ ਤੋਂ ਬਚਾਇਆ ਗਿਆ ਅਤੇ ਪੰਜਾਬ ਵਿੱਚ ਖੁਸ਼ਹਾਲੀ ਆਈ ਡੰਡੀ। ਪਰੰਤੂ ਖੁਸ਼ਹਾਲੀ ਲਈ ਵੀ ਪੰਜਾਬੀਆਂ ਨੂੰ ਵੱਡੀਆਂ ਕੁਰਬਾਨੀਆਂ ਦੇਣੀਆਂ ਪਈਆਂ ਡੰਡੀ। ਆਈ ਖੁਸ਼ਹਾਲੀ ਨੇ ਵਪਾਰੀਆਂ ਨੂੰ ਆਪਣੇ ਵੱਲ ਖਿੱਚਿਆ ਡੰਡੀ। ਟਰੈਕਟਰ ਅਤੇ ਹਾਂਜੀ, ਰੈਡੀ। ਮੈਂ ਪਿੱਛੇ ਜਿਹੇ ਬਿਮਾਰ ਹੋ ਗਿਆ ਡੰਡੀ। ਤਕਲੀਫ ਜ਼ਿਆਦਾ ਹੋਣ ਉੱਤੇ ਹਸਪਤਾਲ ਦਾਖਲ ਹੋਣਾ ਪਿਆ ਡੰਡੀ। ਯਾਰ ਦੋਸਤ ਰਿਸ਼ਤੇਦਾਰ ਪਤਾ ਲੈਣ ਆਉਣ ਲੱਗੇ ਡੰਡੀ। ਇੱਕ ਦਿਨ ਗੁਰਿੰਦਰ ਭੈਣ ਜੀ ਹਸਪਤਾਲ ਮੇਰਾ ਪਤਾ ਲੈਣ ਆਏ ਡੰਡੀ। ਬਿੱਲੂ ਮੇਰੇ ਵੱਡੇ ਵੀਰ ਜੀ ਮੇਰੇ ਕੋਲ ਹੀ ਬੈਠੇ ਸੀ ਡੰਡੀ। ਸਤਿ ਸ਼੍ਰੀ ਅਕਾਲ ਹੋਈ ਡੰਡੀ। ਹੋਰ ਭੈਣ ਜੀ, ਘਰ ਸਭ ਠੀਕ ਠਾਕ ਹੈ? ਬਿੱਲੂ ਵੀਰ ਜੀ ਨੇ ਗੁਰਿੰਦਰ ਭੈਣ ਨੂੰ ਪੁੱਛਿਆ ਡੰਡੀ। ਹਾਂ ਵੀਰ, ਸਭ ਠੀਕ ਹੈ ਡੰਡੀ। ਮੈਂ ਤਾਂ ਸਾਗ ਬਣਾ ਰਹੀ ਸੀ ਕਿ ਰਾਣੀ ਦਾ ਫੋਨ ਆਇਆ ਡੰਡੀ। ਨੀਟੇ ਬਾਰੇ ਪਤਾ ਲੱਗਿਆ ਡੰਡੀ। ਮੈਂ ਤਾਂ ਸਾਗ ਵਿੱਚੇ ਛੱਡ ਕੇ ਨੀਟੇ ਦਾ ਪਤਾ ਲੈਣ ਆ ਗਈ ਡੰਡੀ। ਹਾਂ ਭੈਣੇ, ਬਸ ਤੂੰ ਇਹ ਕਹਿ ਲਾ ਕੋਈ ਦਿੱਤਾ ਲਿਆ ਅੱਗੇ ਆ ਗਿਆ ਡੰਡੀ। ਨਹੀਂ ਤਾਂ ਪਤਾ ਨਹੀਂ ਕੀ ਬਣਦਾ ਡੰਡੀ। ਉਸ ਟਾਈਮ ਨੂੰ ਤਾਂ ਸੋਚ ਕੇ ਵੀ ਡਰ ਲੱਗਦਾ ਹੈ ਡੰਡੀ। ਭੈਣੇ, ਤੂੰ ਸਾਗ ਦੀ ਗੱਲ ਕਰ ਰਹੀ ਸੀ, ਜਦੋਂ ਤੁਸੀਂ ਸਾਗ ਬਣਾਉਂਦੇ ਹੋ ਉਸ ਵਿੱਚ ਆਲ੍ਹਣ ਪਾਉਂਦੇ ਹੋਣੇ ਹੋ? ਵੀਰ ਜੀ ਨੇ ਪੁੱਛਿਆ ਡੰਡੀ। ਹਾਂ, ਪਾਉਂਦੇ ਹਾਂ ਡੰਡੀ। ਭੈਣ ਜੀ ਬੋਲੇ। ਸਾਗ ਬੁੜਕ ਬੁੜਕ ਕੇ ਹੱਥਾਂ ਉੱਤੇ ਪੈਂਦਾ ਹੋਊ ਡੰਡੀ। ਹਾਂ, ਬਹੁਤ ਪੈਂਦਾ ਹੈ, ਭੈਣ ਜੀ ਨੇ ਜਵਾਬ ਦਿੱਤਾ ਡੰਡੀ। ਬਸ ਫਿਰ ਇਹ ਹੀ ਤਾਂ ਨਵੀਂ ਤਕਨੀਕ ਹੈ ਡੰਡੀ। ਸਾਡਾ ਬਿਲਕੁਲ ਨਹੀਂ ਪੈਂਦਾ ਡੰਡੀ। ਅੱਛਾ, ਉਹ ਕਿਵੇਂ? ਕਹਿ ਕੇ ਗੁਰਿੰਦਰ ਭੈਣ ਨੇ ਕੁਰਸੀ ਦਾ ਮੂੰਹ ਵੀਰ ਜੀ ਵੱਲ ਕਰ ਲਿਆ।
ਹਾਂਜੀ, ਧਿਆਨ ਨਾਲ ਕਰਨਾ ਹੁਣ। ਤੇ ਪੰਜਾਬੀ ਜਿੰਦਾਬਾਦ, ਜੁੜੇ ਰਹੋ ਪੰਜਾਬੀ ਨਾਲ।
ਧੰਨਵਾਦ ਜੀ।